ਇਹੋ ਗੱਲਾਂ ਕਹਿ ਕੇ ਤੇ ਅਕਾਲੀ ਦਲ ਨੂੰ ਖਾਲੀ ਦਲ ਕਰਤਾ ਆਪਾਂ। ਜੇ ਇੱਥੋਂ ਕੰਮ ਲਿਆ ਹੁੰਦਾ, ਜੇ ਇੱਥੋਂ ਕੰਮ ਲਿਆ ਹੁੰਦਾ ਤੇ ਸ਼ਾਇਦ ਆਹ ਹਾਲਾਤ ਨਾ ਅੱਜ ਅਕਾਲੀ ਦਲ ਦੇ ਬਣਦੇ ਜੋ ਬਣ ਗਏ। ਮੈਂ ਤੇ ਇਹਨਾਂ ਨੂੰ ਬਹੁਤ ਮਾੜਾ ਵੇਖਦਾ। ਮੈਂ ਨਾ ਕਿਸੇ ਨੂੰ ਵੀ, ਵੈਰੀ ਦੁਸ਼ਮਣ ਨੂੰ ਵੀ ਭੈਣ ਦੀ ਗੱਲ ਨਹੀਂ ਕੱਢਣੀ ਚਾਹੀਦੀ। ਆਪਾਂ ਕਿੰਨਾ ਕੁ ਗਿਰ ਜਾਂਗੇ ਯਾਰ, ਆਪਾਂ ਕਿੰਨਾ ਕੁ ਗਿਰ ਜਾਂਗੇ? ਜੇ ਕੋਈ ਗਲਤੀ ਕਰ ਗਿਆ ਤਾਂ ਉਹਨੂੰ ਮਾਰ ਦੇਣਾ। ਇਹੋ ਜਿਹੀਆਂ ਗੱਲਾਂ ਤੋਂ ਮੈਂ ਇਹਨਾਂ ਨੂੰ ਵਰਜਦਾ ਹਾਂ ਵਰਜਦਾ ਹਾਂ ਤੇ ਮੈਨੂੰ ਇਹ ਇਹਨਾਂ ਨੂੰ ਮੈਂ ਚੰਗਾ ਨਹੀਂ ਲੱਗਾ। ਸੋ ਇਸ ਕਰਕੇ ਮੈਂ ਜੋਸ਼ੀ ਸਾਹਿਬ ਨੂੰ ਕਹਿਣਾ ਕਿ ਤੁਸੀਂ ਆਂਦੇ ਜੇ ਵਿਕਾਸ ਪੁਰਸ਼, ਲੋਕ ਕਹਿੰਦੇ ਟਾਇਲ ਮੰਤਰੀ। ਜੋਸ਼ੀ ਸਾਹਿਬ ਤੇ ਹਰ ਵਾਰੀ ਕਹਿੰਦੇ ਮੈਂ ਜਿੱਤਦਾ ਵਾਂ, ਤੇ ਔਰ ਇਹ ਜੋਸ਼ੀ ਸਾਹਿਬ ਦੀ ਅਖੀਰਲੀ ਹਾਰਿਆ, ਇਹ ਤੋਂ ਬਾਅਦ ਨਹੀਂ ਇਲੈਕਸ਼ਨ ਲੜਦੇ ਜੋਸ਼ੀ ਸਾਹਿਬ।
ਚੋਣਾਂ ਦੇ ਮੌਸਮ ਦੇ ਵਿੱਚ ਇਸ ਵੇਲੇ ਸ਼ਬਦੀ ਵਾਰ ਚੱਲਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਕੀ ਅਕਾਲੀ ਦਲ ਅਤੇ ਤਲਬੀਰ ਸਿੰਘ ਗਿੱਲ ਵਿਚਾਲੇ ਸ਼ਬਦੀ ਵਾਰ ਨਜ਼ਰ ਆ ਰਹੇ ਨੇ, ਕਿਉਂਕਿ ਦੋਨੋਂ ਇੱਕ ਦੂਸਰੇ ਦੇ ਉੱਤੇ ਇਲਜ਼ਾਮਾਂ ਦੀ ਝੜੀ ਲਗਾ ਰਹੇ ਨੇ। ਜਿੱਥੇ ਕਿ ਜਦੋਂ ਸਰਦਾਰ ਤਲਬੀਰ ਸਿੰਘ ਗਿੱਲ ਸ਼ਾਮਲ ਹੁੰਦੇ ਨੇ ਤਾਂ ਪਹਿਲਾਂ ਸ਼ੁਭ ਇੱਛਾਵਾਂ ਦਿੱਤੀਆਂ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਸਟੇਜ ਤੇ ਖੜੇ ਹੋ ਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਵੱਡੀ ਲਲਕਾਰ ਮਾਰੀ ਜਾਂਦੀ ਹੈ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਚੰਗਾ ਹੋਇਆ ਸਾਡਾ ਖਹਿੜਾ ਛੁੱਟਿਆ। ਤਾਂ ਇਹ ਇਸ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ ਸਰਦਾਰ ਤਲਬੀਰ ਸਿੰਘ ਗਿੱਲ ਹੋਣਾ ਨਾਲ। ਗਿੱਲ ਸਾਹਿਬ, ਉਹ ਤੇ ਕਹਿੰਦੇ ਚੰਗਾ ਹੋ ਗਿਆ ਕਿ ਰੋਜ਼ ਸਾਡੇ ਕੋਲ ਆਉਂਦੇ ਸੀ ਤੇ ਹੁਣ ਤੇ ਆਪੇ ਜਾਣਨ, ਆਪਣਾ ਕੰਮ ਕਰਨ।
ਉਹ ਤਾਂ ਬੜੀ ਵਧੀਆ ਗੱਲ ਆ। ਉਹਨਾਂ ਇੱਕ ਇਕੱਲੇ ਤਲਬੀਰ ਸਿੰਘ ਗਿੱਲ ਨੂੰ ਥੋੜਾ ਕਿਹਾ ਵਾ, ਉਹਨਾਂ ਦੇ ਬਹੁਤ ਜਣਿਆਂ ਨੂੰ ਕਿਹਾ। ਮਨਜਿੰਦਰ ਸਿੰਘ ਕੰਗ ਹੋ ਗਿਆ, ਬਲਾਰੀਆ ਹੋ ਗਿਆ, ਉਪਕਾਰ ਸਿੰਘ ਸੰਧੂ ਹੋ ਗਿਆ। ਮੈਂ ਕਿਹਦੀ ਕਿਹਦੀ ਗਿਣਤੀ ਕਰਾਵਾਂ? ਮੈਂ ਆਮ ਹੀ ਸਾਰੇ ਮੀਡੀਆ 'ਚ ਕਈ ਵਾਰ ਗਿਣਤੀ ਕਰਾ ਚੁੱਕਾ। ਢੀਂਡਸਾ ਸਾਹਿਬ ਹੋ ਗਿਆ, ਮਲੂਕਾ ਸਾਹਿਬ ਹੋ ਗਏ, ਬ੍ਰਹਮਪੁਰੀ ਹੋ ਗਏ, ਜਨਾਲੇ ਹੋਣੀ ਹੋ ਗਏ, ਸੇਖਵਾਂ ਹੋਣੀ ਹੋ ਗਏ, ਉਹਨਾਂ ਦੇ ਬੀਬੀ ਜਗੀਰ ਕੌਰ ਜੀ ਹੋ ਗਏ, ਉਹਨਾਂ ਦੇ ਕਈਆਂ ਨੂੰ ਕਿਹਾ ਵਾ। ਉਹਨਾਂ ਦੀ ਕਿਹੜੀ ਗੱਲ ਹੈ ਵਿਚਾਰੇ, ਹੁਣ ਇਹੋ ਗੱਲਾਂ ਕਹਿ ਕੇ ਤੇ ਅਕਾਲੀ ਦਲ ਨੂੰ ਖਾਲੀ ਦਲ ਕਰਤਾ ਆਪਾਂ। ਜੇ ਇੱਥੋਂ ਕੰਮ ਲਿਆ ਹੁੰਦਾ, ਜੇ ਇੱਥੋਂ ਕੰਮ ਲਿਆ ਹੁੰਦਾ ਤੇ ਸ਼ਾਇਦ ਆਹ ਹਾਲਾਤ ਨਾ ਅੱਜ ਅਕਾਲੀ ਦਲ ਦੇ ਬਣਦੇ ਜੋ ਬਣ ਗਏ। ਡਿਕਟੇਟਰਸ਼ਿਪ ਜਿਹੜੀ ਉਹ ਹੈਵੀ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਪਰ ਬਿਕਰਮ ਮਜੀਠੀਆ ਸਟੇਜ ਤੋਂ ਇੱਕ ਆਡੀਓ ਸੁਣਾਉਂਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋ?
ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਉਹਦੇ ਬਾਰੇ?
ਅਸੀਂ ਤੁਹਾਨੂੰ ਸਵਾਲ ਹੀ ਕਰਦੇ
ਨਹੀਂ, ਤੁਸੀਂ, ਮੈਂ ਤੁਹਾਨੂੰ ਇਹ ਕੁਐਸਚਨ ਕਰਦਾ ਕਿ ਜੋ ਮੇਰੇ ਮੇਰੇ ਬਾਰੇ ਮਜੀਠੀਆ ਸਾਹਿਬ ਨੇ ਉੱਥੇ ਲਫ਼ਜ਼ ਵਰਤੇ ਆ, ਤੁਸੀਂ ਉਹਨਾਂ ਨੂੰ ਸਹੀ ਸਮਝਦੇ ਕਿ ਗਲਤ ਸਮਝਦੇ? ਦਿਓ ਜਵਾਬ ਤੁਸੀਂ ਮੇਰਾ, ਦੱਸੋ।
ਅਸੀਂ ਤਾਂ ਤੁਹਾਨੂੰ ਸਵਾਲ, ਉਹਨਾਂ ਨੇ ਤੇ ਆਪਣਾ ਬਿਆਨ ਦੇ
ਨਹੀਂ, ਕਿਸੇ ਨੂੰ ਭੈਣ ਦੀ ਗਾਲ ਕੱਢਣੀ ਸਹੀ ਆ ਕਿ ਗਲਤ ਆ? ਤੁਸੀਂ ਦੱਸੋ, ਦਿਓ ਜਵਾਬ ਦੋ। ਬੋਲਦੇ ਨਹੀਂ ਹੁਣ।
ਸ਼ਬਦਾਵਲੀ ਤੇ ਨਿਯੰਤਰਣ ਹੋਣਾ ਚਾਹੀਦਾ।
ਨਹੀਂ, ਫਿਰ ਦੱਸ ਜਾਂ ਹਾਂ ਜਾਂ ਨਾ ਦੱਸੋ, ਮਤਲਬ ਚੰਗਾ ਕੀਤਾ ਕਿ ਮਾੜਾ ਕੀਤਾ ਉਹਨਾਂ ਮੈਨੂੰ ਗਾਲ ਕੱਢ ਕੇ? ਦੱਸੋ ਨਾ।
ਸ਼ਬਦਾਵਲੀ ਜਿਹੜੀ ਹੈ ਅਸੀਂ ਚਾਹੁੰਦੇ ਮਰਿਆਦਾ 'ਚ ਰਹਿਣੀ ਚਾਹੀਦੀ ਹੈ।
ਫਿਰ ਗੋਲ ਮੋਲ ਗੱਲ ਨਾ ਕਰੋ, ਤੁਸੀਂ ਇਹ ਗੱਲ ਦੱਸੋ।
ਨਹੀਂ, ਅਸੀਂ ਤਾਂ ਤੁਹਾਡੀ ਇੰਟਰਵਿਊ ਕਰ ਰਹੇ ਹਾਂ।
ਨਾ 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 ਤੁਸੀਂ ਇਹ ਗੱਲ ਦੱਸੋ, ਕਿਸੇ ਨੂੰ ਭੈਣ ਦੀ ਗਾਲ ਕੱਢਣੀ ਚੰਗੀ ਗੱਲ ਆ ਕਿ ਮਾੜੀ ਗੱਲ ਆ?
ਪਰ ਉਹ ਕਹਿੰਦੇ ਮੈਂ ਤੇ ਇੱਕ ਲਾਈਨ ਸੁਣਾਈ ਸੀ ਤੇ ਉਹ ਜਿਹੜਾ ਹੈਗਾ ਕੋਈ ਆਪਣੇ ਲੈ ਗਿਆ ਤੇ ਉਹਦੇ 'ਚ ਮੇਰਾ ਕੀ ਕਸੂਰ?
ਲੈ ਦੱਸੋ, ਇਹ ਕਿਹੜੀਆਂ ਲਾਈਨਾਂ ਸੁਣਾਉਣ ਪਈਆਂ ਹੈ? ਇਹ ਕਿਹੜੀਆਂ ਲਾਈਨਾਂ ਜਿਹੜੀਆਂ
ਪਰ ਇਹ ਸਿਆਸਤ 'ਚ ਇੱਦਾਂ ਦੀ ਲਾਈਨਾਂ ਨੂੰ ਤੁਸੀਂ ਕਿਵੇਂ ਵੇਖਦੇ?
ਨੇ? ਤੁਸੀਂ ਕਿੱਦਾਂ ਵੇਖਦੇ ਹੋ? ਮੈਂ ਤੇ ਇਹਨਾਂ ਨੂੰ ਬਹੁਤ ਮਾੜਾ ਵੇਖਦਾ। ਮੈਂ ਨਾ ਕਿਸੇ ਨੂੰ ਵੀ, ਵੈਰੀ ਦੁਸ਼ਮਣ ਨੂੰ ਵੀ ਭੈਣ ਦੀ ਗੱਲ ਨਹੀਂ ਕੱਢਣੀ ਚਾਹੀਦੀ। ਜਦੋਂ ਇਹਨਾਂ ਨੇ ਰਾਣਾ ਗੁਰਜੀਤ ਸਿੰਘ ਨੂੰ ਗਾਲਾਂ ਕੱਢੀਆਂ ਸੀ ਨਾ ਵਿਧਾਨ ਸਭਾ ਦੇ ਵਿੱਚ, ਮੈਂ ਤਾਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਕਿ ਮਾੜੀ ਗੱਲ ਹੈ। ਆ ਅੱਜ ਵੀ ਜੋ ਕੁਛ ਇਹ ਕਰਦੇ ਆ, ਜੋ ਕੁਛ ਇਹ ਕਰਦੇ ਆ, ਮੇਰੀ ਫਲਾਣੇ ਕੋਈ ਫਲਾਣੇ ਦੀ ਮੇਰੇ ਕੋਲ ਵੀਡੀਓ ਆ, ਢਿੰਗੜੇ ਦੀ ਮੇਰੇ ਕੋਲ, ਮੈਂ ਤਾਂ ਇਹਨਾਂ ਗੱਲਾਂ ਤੋਂ ਵੀ ਇਹਨਾਂ ਨੂੰ ਵਰਜਦਾ ਰਿਹਾ ਵਾਂ ਕਿ ਨਾ ਕਰੋ ਯਾਰ, ਆਪਾਂ ਨੂੰ ਇਹ ਗੱਲਾਂ, ਤੁਹਾਡਾ ਕੱਦ ਬੁੱਤ ਬਹੁਤ ਵੱਡਾ, ਨਹੀਂ ਤੁਹਾਨੂੰ ਇਹ ਸ਼ੋਭਾ ਦਿੰਦੀਆਂ। ਚਲੋ ਮੰਨ ਲਿਆ ਕਿਸੇ ਦੀ ਤੁਹਾਡੇ ਕੋਲ ਵੀਡੀਓ ਹੋਊਗੀ ਕਿਸੇ ਦੀ, ਉਹਦੀ ਕਿਤੇ ਧੀ ਵੀ ਤੇ ਯਾਰ ਵਿਆਹੀ ਹੋਊਗੀ, ਉਹਦੇ ਘਰ ਕਿਤੇ ਪੋਤਰੇ ਵੀ ਤੇ ਹੋਣਗੇ, ਉਹਦੇ ਘਰ ਪੋਤਰੀ ਵੀ ਤੇ ਹੋਊਗੀ।
ਹੂੰ
ਆਪਾਂ ਕਿੰਨਾ ਕੁ ਗਿਰ ਜਾਂਗੇ ਯਾਰ, ਆਪਾਂ ਕਿੰਨਾ ਕੁ ਗਿਰ ਜਾਂਗੇ? ਜੇ ਕੋਈ ਗਲਤੀ ਕਰ ਗਿਆ ਤਾਂ ਉਹਨੂੰ ਮਾਰ ਦੇਣਾ। ਇਹੋ ਜਿਹੀਆਂ ਗੱਲਾਂ ਤੋਂ ਮੈਂ ਇਹਨਾਂ ਨੂੰ ਵਰਜਦਾ ਹਾਂ ਵਰਜਦਾ ਹਾਂ ਤੇ ਮੈਨੂੰ ਇਹ ਇਹਨਾਂ ਨੂੰ ਮੈਂ ਚੰਗਾ ਨਹੀਂ ਲੱਗਾ। ਇਹਨਾਂ ਗੱਲਾਂ ਤੋਂ ਤਾਂ ਮੈਂ ਵਰਜਦਾ।
Anil Joshi ਵੀ ਹੁਣ ਜਿਹੜੇ ਨੇ ਪਹਿਲੇ ਕਹਿ ਰਹੇ ਸੀ ਮੇਰਾ ਭਰਾ ਬਣ ਕੇ ਚੱਲਿਆ, ਪਰ ਹੁਣ ਭਰਾ ਨਹੀਂ ਰਿਹਾ ਮੇਰਾ।
ਕੀ ਆਂਦੇ ਹੁਣ ਹੁਣ ਕੀ ਆਂਦੇ ਮੈਨੂੰ ਦੱਸੋ ਤੁਸੀਂ।
ਹੁਣ ਕਹਿੰਦੇ ਜੀ ਕਿ ਮੈਨੂੰ ਮੇਰਾ ਰਸਤਾ ਛੱਡ ਕੇ ਚਲੇ ਗਏ, ਮੇਰਾ ਸਾਥ ਛੱਡ ਕੇ ਚਲੇ ਗਏ।
ਉਹਨਾਂ ਨੇ ਕਿਹਾ ਕਿ ਜਦੋਂ ਜੰਗ ਵੇਲੇ ਜਰਨੈਲ ਛੱਡ ਕੇ ਚੱਲ ਜੇ ਉਹਨੂੰ ਕੀ ਕਹੀਦਾ? ਉਹਨਾਂ ਨੇ ਇੱਕ ਦਿਨ ਇਹ ਕਹਿਣਾ, ਤੇ ਜਦੋਂ ਬੀਜੇਪੀ ਜੰਗ ਲੜ ਰਹੀ ਉਦੋਂ ਇਹ ਛੱਡ ਕੇ ਆ ਗਏ, ਇਹਨਾਂ ਨੂੰ ਕੀ ਕਹੀਏ ਦੱਸੋ?
ਹਾਂਜੀ।
ਇਹ ਨਹੀਂ ਛੱਡ ਗਿਆ ਬੀਜੇਪੀ ਦੀ ਜਦੋਂ ਜੰਗ ਕਿਸਾਨਾਂ ਨਾਲ ਲੱਗੀ, ਇਹ ਵੀ ਤਾਂ ਛੱਡ ਗਿਆ ਨਾ, ਜਿਨ੍ਹਾਂ ਨੇ ਦੋ ਵਾਰੀ ਮਿਨਿਸਟਰ ਬਣਾਇਆ। ਮੈਂ ਤਾਂ ਕੱਖ ਵੀ ਨਹੀਂ ਬਣਿਆ, ਇਹ ਤਾਂ ਦੋ ਵਾਰੀ ਦਾ ਮਿਨਿਸਟਰ ਉਸ ਪਾਰਟੀ 'ਚ ਹੋ ਰਿਹਾ।
ਹੂੰ
ਲੋਕ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ ਆ, ਵੋਟ ਫੋਰ ਡਿਵੈਲਪਮੈਂਟ, ਮੈਂ ਇਹ ਵਿਕਾਸ ਪੁਰਸ਼, ਹਾਂ ਮੈਂ ਵਿਕਾਸ ਪੁਰਸ਼।
ਹੂੰ ਉਹ ਕਹਿੰਦੇ ਵਿਕਾਸ ਪੁਰਸ਼ ਆ ਮੈਂ।
ਯਾਰ ਆਪਣੇ ਆਪ ਹੀ ਆ ਗਈ ਨੇ। ਜੇ ਆਪਾਂ ਵਿਕਾਸ ਪੁਰਸ਼ ਹੁੰਦੇ ਤੇ ਆਪਾਂ ਪੰਜੀ ਪੰਜੀ ਹਜ਼ਾਰ ਦੀ ਲੀਡ ਨਾ ਹਾਰਦੇ। ਮੈਨੂੰ ਮਜੀਠੀਆ ਭਾਵੇਂ ਭੈਣਾਂ ਦੀਆਂ ਗਾਲਾਂ ਕੱਢਦਾ, ਜੇ ਉਹਨੇ ਡਿਵੈਲਪਮੈਂਟ ਕਰਾਈ ਤੇ ਲੋਕ ਉਹਨੂੰ ਛੱਬੀ ਛੱਬੀ ਹਜ਼ਾਰ ਦੀ ਲੀਡ ਨਾਲ ਜਿਤਾਉਂਦੇ ਤੇ ਹੈ ਨਾ। ਜਿਹੜਾ ਚੰਗਾ ਕੰਮ ਕਿਸੇ ਦਾ ਉਹਨੂੰ ਚੰਗਾ ਕਹਿਣਾ ਪਊਗਾ, ਜਿਹੜਾ ਮਾੜਾ ਕੰਮ ਉਹਨੂੰ ਮਾੜਾ ਕਹਿਣਾ ਪਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਆਪਦੇ ਮੂੰਹ ਹੀ ਕਹੀ ਜਾਂਦਾ ਜੀ ਇਹ ਨਿਸ਼ਾਨ ਨਹੀਂ ਇਨਸਾਨ, ਤੇ ਫਿਰ ਅਕਾਲੀ ਦਲ ਵੱਲੋਂ ਆਪਾਂ ਇਲੈਕਸ਼ਨ ਕਿਉਂ ਲੜਦੇ ਜੇ ਨਿਸ਼ਾਨ ਹੀ ਨਹੀਂ? ਕਹਿੰਦਾ ਨਿਸ਼ਾਨ ਨਾ ਵੇਖੋ, ਇਨਸਾਨ ਵੇਖੋ। ਸੋ ਇਸ ਕਰਕੇ ਮੈਂ ਜੋਸ਼ੀ ਸਾਹਿਬ ਨੂੰ ਕਹਿਣਾ ਕਿ ਤੁਸੀਂ ਆਂਦੇ ਜੇ ਵਿਕਾਸ ਪੁਰਸ਼, ਲੋਕ ਕਹਿੰਦੇ ਟੈਲ ਮੰਤਰੀ,
ਉਹ ਕਹਿੰਦੇ ਟਾਇਲਾਂ ਦੀ ਫੈਕਟਰੀ ਕੱਢੋ ਜੇਗੀ ਤੇ।
ਅਤੇ ਕੱਢੋ ਨਾ ਉਹਨਾਂ ਭਣੇਵਿਆਂ ਕੋ ਜਿਹੜੇ ਅੱਜ ਨਾਲ ਨਹੀਂ ਚੱਲਣ ਦੇ। ਮੈਂ ਤਾਂ ਹੈਰਾਨ ਆ ਕਿ ਜਿਹੜੇ ਬੰਦੇ ਦੇ ਆਪਦੇ ਭਣੇਵੇਂ ਨਹੀਂ ਨਾਲ ਚੱਲਣ ਦੇ, ਉਹ ਬੰਦਾ ਆਂਦਾ ਮੈਂ ਲੋਕ ਮੇਰੇ ਨਾਲ ਚੱਲਣ ਦੇ।
ਹੂੰ
ਸਾਰਾ ਕੁਝ ਤੁਹਾਨੂੰ ਪਤਾ ਵਾ, ਤੇ ਬਾਕੀ ਮਹਾਰਾਜ ਨੇ ਇਹਨਾਂ ਦੀ ਮੱਤ ਮਾਰਤੀ। ਮੈਂ ਤੇ ਅੱਜ ਸਗੋਂ ਮੈਨੂੰ ਕੋਈ ਸਰਜੀਤ ਭਲਵਾਨ ਜੀ ਮਿਲ ਪਏ ਤਾਰਾਂ ਵਾਲੇ ਪੁਲ ਤੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਾਗਜ਼ ਭਰ ਕੇ ਤੁਹਾਨੂੰ ਡੀਸੀ ਸਾਹਿਬ ਅੱਗੇ ਡੀਸੀ ਸਾਹਿਬ ਅੱਗੇ ਸਰੈਂਡਰ ਕਰਾਉਣਾ ਚਾਹੀਦਾ, ਬਾਹਾਂ ਖੜੀਆਂ ਕਰਕੇ ਆਏ ਚੌਥੇ ਨੰਬਰ ਤੇ ਤੁਸੀਂ ਆਉਣਾ।
ਜੀ।
ਉਹ ਕੀ ਫਾਇਦਾ ਐਵੇਂ ਗੱਡੀਆਂ ਦੇ ਟਾਇਰ ਘਸਾਉਂਦੇ ਫਿਰਦੇ, ਪੰਜਾਂ ਸੱਤਾਂ ਗੱਡੀਆਂ ਦੇ ਨਾਲ ਤੇਲ ਫੂਕਦੇ ਫਿਰਦੇ, ਨਾਲੇ ਆਪਦੀ ਸਿਹਤ ਦਾ ਨੁਕਸਾਨ ਕਰਦੇ।
ਉਹ ਕਹਿੰਦੇ ਜਿੱਤ ਦਾ ਦਾਅਵਾ ਕੀਤਾ ਤੇ ਉਹਨਾਂ ਨੇ।
ਵਾਹ ਜੀ ਵਾਹ, ਜਿੱਤ ਦਾ ਦਾਅਵਾ ਕਰਤਾ ਕਿਹੜੇ ਪਾਸੇ?
ਉਹ ਕਹਿੰਦੇ ਸਾਰਾ ਸ਼ਹਿ ਕਹਿੰਦੇ ਸੀ ਡਿਵੈਲਪਮੈਂਟ ਕਰਾਈ ਸੀ, ਜਿੱਥੇ ਮੈਂ ਜਾਂਦਾ ਲੋਕੀ ਕਹਿੰਦੇ ਉਹ Anil Joshi ਆ ਗਿਆ, ਇਹਨਾਂ ਨੇ ਡਿਵੈਲਪਮੈਂਟ ਕਰਾਈ ਸੀ ਤੇ ਇਸ ਕਰਕੇ ਲੋਕੀ ਮੈਨੂੰ ਪਹਿਚਾਣਦੇ, ਤੇ ਮੈਂ ਤੇ ਹੁਣ ਪਤਾ ਲੱਗਾ ਕਿ ਮੇਰੀ ਪਹਿਚਾਣ ਆਪਣੇ ਨਾਰਥ ਤੋਂ ਬਾਹਰ ਵੀ ਹੈ।
ਪਿਛਲਿਓਂ ਪਹਿਲੇ ਨੰਬਰ ਤੇ ਆਉਣਗੇ, ਪਿੱਛੋਂ ਪਹਿਲੇ ਨੰਬਰ ਤੇ ਆਉਣਗੇ।
ਪਰ ਉਹ ਜਿੱਦਾਂ ਦਾਅਵਾ ਕਰ ਰਹੇ ਲਗਾਤਾਰ, ਕਹਿੰਦੇ ਸਾਡੀ ਪਾਰਟੀ ਅਕਾਲੀ ਦਲ ਇਸ ਵੇਲੇ ਪੂਰੇ ਪੰਜਾਬ 'ਚ ਚੜ੍ਹਦੀ ਕਲਾ 'ਚ।
ਯਾਰ ਮੈਂ ਵੀ ਜਿੱਤ ਦਾ ਦਾਅਵਾ ਕਰਦਾ ਹਾਂ ਤੇ ਮੇਰੀਆਂ ਤੇ ਬੁਲਾਰੀਏ ਦੀਆਂ ਵੋਟਾਂ ਰਲਾ ਕੇ ਡਾਕਟਰ ਨਿੱਜਰ ਇਕੱਲੇ ਹੀ ਲੈ ਗਏ ਸੀਗੇ। ਇਹ ਲੋਕਾਂ ਦਾ ਫੈਸਲਾ ਵਾ, ਲੋਕਾਂ ਦਾ ਫਤਵਾ ਵਾ, ਮੂੰਹ ਨਾਲ ਥੋੜਾ ਕਹਿ ਦੇਣਾ ਯਾਰ। ਜੋਸ਼ੀ ਤੇ ਪਿਛਲੀ ਵਾਰੀ ਕਹਿੰਦੇ ਮੈਂ ਜਿੱਦਾਂ ਵਾਂ, ਜੋਸ਼ੀ ਸਾਹਿਬ ਤੇ ਹਰ ਵਾਰੀ ਕਹਿੰਦੇ ਮੈਂ ਜਿੱਦਾਂ ਵਾਂ, ਤੇ ਔਰ ਇਹ ਜੋਸ਼ੀ ਸਾਹਿਬ ਦੀ ਅਖੀਰਲੀ ਹਾਰਿਆ, ਇਹ ਤੋਂ ਬਾਅਦ ਨਹੀਂ ਇਲੈਕਸ਼ਨ ਲੜਦੇ ਜੋਸ਼ੀ ਸਾਹਿਬ। ਮੈਂ ਤਾਂ ਹੈਰਾਨ ਆ ਕਿ ਬਾਦਲ ਸਾਹਿਬ ਮੇਰੇ ਹਲਕੇ 'ਚ ਆਏ ਤੇ ਕਹਿੰਦੇ ਜੀ ਮੈਂ ਤਾਂ ਲੱਡੂ ਵੰਡੇ, ਤੇ ਲੱਡੂਆਂ ਵਾਲੇ ਮਗਰ ਮਗਰ ਫਿਰਦੇ ਪੈਸੇ ਲੈਣ ਨੂੰ।
ਹਾਂਜੀ।
ਇਹੋ ਜਿਹੇ ਲੱਡੂ ਵੰਡਣ ਖਣੋ ਖੂਹ ਖਲੋਤਾ ਜੇ ਆਪਾਂ ਕਿਸੇ ਨੂੰ ਪੈਸੇ ਨਹੀਂ ਦੇ ਸਕਦੇ। ਤੇ ਕਿੱਡਾ ਜਲੂਸ ਨਿਕਲਿਆ, ਉਹ ਬੈਨਰ ਫੜ ਕੇ ਅਗਲੇ ਬੰਨੇ ਗੱਡੀ ਦੇ ਖਲੋ ਗਿਆ, ਮੇਰੇ ਲੱਡੂਆਂ ਦੇ ਪੈਸੇ ਦਿਓ।
ਤੇ ਮੈਂ ਅੱਜ ਕਹਿਤਾ ਵਾ, ਮੈਂ ਭਰਾਵਾ ਨਾ ਬੇਇੱਜ਼ਤੀ ਕਰਾ, ਮੇਰੇ ਘਰ ਭੇਜ ਦੇ, ਮੈਂ ਪੇਮੈਂਟ ਕਰ ਦੇਣਾ। ਲੱਡੂ ਤੇ ਮੇਰੇ ਕਰਕੇ ਵੰਡੇ ਸੀ ਨਾ, ਤੇ ਕਿਉਂ ਬੇਇੱਜ਼ਤੀ ਕਰਾ ਰਿਹਾ ਮੇਰੀ?
ਹਾਂਜੀ, ਪਰ ਉਹ ਕਹਿੰਦੇ ਦੋ ਹਜ਼ਾਰ ਸਤਾਰਾਂ ਦਾ ਬਿੱਲ ਹੈ, ਇਹ ਅੱਜ ਦੇ ਲੱਡੂ ਨਹੀਂ।
ਮੇਰੇ ਘਰ ਭੇਜ ਦੇ। ਉਹ ਚ ਤਲਬੀਰ ਸਿੰਘ ਇਕੱਲੇ ਦੇ ਵਾਸਤੇ ਨਹੀਂ ਨਾ ਆਉਂਦੇ, ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਛੱਡ ਛੱਡ ਜਾਂਦੇ ਉਹਨਾਂ ਸਾਰਿਆਂ ਦੇ ਲੱਡੂਆਂ ਦਾ ਹਿਸਾਬ ਦੋ ਲੱਖ ਬਵੰਜਾ ਹਜ਼ਾਰ ਬਣ ਗਿਆ। ਔਰ ਮੇਰੇ ਲਈ ਇਕੱਲੇ ਲਈ ਥੋੜਾ ਦੋ ਲੱਖ ਬਵੰਜਾ ਹਜ਼ਾਰ ਦੇ ਲੱਡੂ ਵੰਡੇ ਗਏ। ਇਹ ਜਿਹੜੇ ਦੋ ਹਜ਼ਾਰ ਸਤਾਰਾਂ ਤੋਂ ਛੱਡ ਛੱਡ ਕੇ ਗਏ, ਉਦੋਂ ਜਦੋਂ ਕੋਈ ਛੱਡ ਕੇ ਜਾਂਦਾ ਚਾਅ ਮਨਾਉਂਦੇ ਆ। ਮੈਂ ਇਹਨਾਂ ਨੂੰ ਕਹਿਣਾ ਕਿ ਜੋ ਜਦੋਂ ਤੁਸੀਂ ਪਾਰਟੀ ਦੀ ਬਰਬਾਦੀ ਹੁੰਦੀ ਵੇਂਦੇ ਜੇ ਨਾ, ਖੁਸ਼ੀ ਮਨਾਉਂਦੇ ਲੱਡੂ ਵੰਡਦੇ ਜੇ। ਅੱਜ ਤੋਂ ਜਿੰਨੇ ਤੁਸੀਂ ਉਮੀਦਵਾਰ ਖਿਲਾ ਲਏ ਸਾਰਿਆਂ ਦੇ ਘਰ ਤੋਂ ਅੱਜ ਤੋਂ ਹਲਵਾਈ ਲਾਉਣੇ ਸ਼ੁਰੂ ਕਰ ਦਿਓ। ਬਾਅਦ 'ਚ ਤੁਹਾਨੂੰ ਪੰਜਾਬ ਤੇ ਹਰਮੇ ਹਰਿਆਣੇ ਤੇ ਹਿਮਾਚਲ ਚੋਂ ਵੀ ਲੱਡੂ ਨਹੀਂ ਜੇ ਲੱਭਣੇ, ਜਿਹੜਾ ਤੁਹਾਡਾ ਹਸ਼ਰ ਹੋਣਾ ਜੇ ਐਤਕੀ। ਸੋ ਇਸ ਕਰਕੇ ਉਹ ਆਪੋ ਆਪਣੇ ਘਰ ਹੀ ਬਣਾ ਲੈਣ ਤੇ ਜਿੱਦਣ ਤੁਹਾਡੀ ਬਰਬਾਦੀ ਹੋਣੀ ਤਗੜੇ ਹੋ ਕੇ ਆਪੋ ਆਪਣੇ ਪਰਿਵਾਰ ਦੇ ਮੈਂਬਰ ਲੱਡੂ ਖਾ ਕੇ ਤੇ ਆਰਾਮ ਨਾਲ ਸੌਂ ਜਾਓ।
ਔਰ ਅੰਮ੍ਰਿਤਸਰ Anil Joshi ਸਾਫ਼ ਕਹਿ ਰਹੇ ਡਿਵੈਲਪਮੈਂਟ ਦੇ ਨਾਂ ਤੇ ਮੈਨੂੰ ਵੋਟ ਪੈ ਰਹੀ ਹੈ, ਕਿਉਂਕਿ ਮੇਰੀ ਡਿਵੈਲਪਮੈਂਟ ਲੋਕਾਂ ਨੂੰ ਨਜ਼ਰ ਆ ਰਹੀ ਹੈ, ਸ਼ਹਿਰ 'ਚ ਮੈਂ ਕੰਮ ਕੀਤੇ ਹੈ ਔਰ ਸਾਰੇ ਕੰਮ ਮੇਰੇ ਨਜ਼ਰ ਆ ਰਹੇ।
ਨਾਰਥ ਵਾਲਿਆਂ ਨੂੰ ਕਿਉਂ ਨਹੀਂ ਨਜ਼ਰ ਆਉਂਦੇ? ਨਾਰਥ ਚੋਂ ਤੇ ਹਰ ਵਾਰੀ ਹਾਰ ਜਾਂਦੇ ਆ। ਜੇ ਡਿਵੈਲਪਮੈਂਟ ਕਰਾਈ ਹੋਵੇ, ਮੈਂ ਤੁਹਾਨੂੰ ਦੂਜੀ ਵਾਰ ਕਹਤਾ ਯਾਰ, ਭਾਵੇਂ ਮਜੀਠੀਆ ਸਾਹਿਬ ਮੈਨੂੰ ਗਾਲਾਂ ਕੱਢਦੇ ਆ, ਉਹਨੇ ਜੇ ਡਿਵੈਲਪਮੈਂਟ ਕਰਾਈ ਤਾਂ ਡਿਵੈਲਪਮੈਂਟ ਦੇ ਸਿਰ ਤੇ ਜਿੱਤਦਾ ਵਾ। ਉਹਨਾਂ ਨੇ ਡਿਵੈਲਪਮੈਂਟ ਕਰਾਈ ਆ ਤਾਂ ਡਿਵੈਲਪਮੈਂਟ ਦੇ ਸਿਰ ਤੇ ਜਿੱਤਿਆ। ਤੇ ਜੋਸ਼ੀ ਦਾ ਮੈਂ ਮੂੰਹ ਨਾਲ ਕਹੀ ਜਾਂਦਾ ਮੈਂ ਡਿਵੈਲਪਮੈਂਟ ਕਰਾਈ ਆ। ਜੋਸ਼ੀ ਸਾਹਿਬ ਬੰਦੇ ਨੂੰ ਬੰਦਾ ਨਹੀਂ ਸਮਝਦੇ। ਜੋਸ਼ੀ ਸਾਹਿਬ ਬਸ ਹਮ ਹੀ ਹੈ, ਹਮ ਹੈ ਤੋ ਕਿਆ ਹਮ ਹੈ। ਸੋ ਇਸ ਕਰਕੇ ਇਹ ਇਹ ਸਮਝਦੇ ਕਿ ਜੋ ਕੁਝ ਮੈਂ ਹੀ ਆ, ਮੈਂ ਹੀ ਆ, ਹੋਰ ਨਹੀਂ ਇੱਥੇ ਕੋਈ ਵੀ ਹੈਗਾ। ਸੋ ਇਸ ਕਰਕੇ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਜੇ ਉਹ ਬੰਦਿਆਂ ਨੂੰ ਨਾਲ ਲੈ ਕੇ ਚੱਲਦੇ ਹੁੰਦੇ ਤਾਂ ਆਪਦੇ ਹਲਕੇ 'ਚ ਵੀ ਸ਼ਾਇਦ ਨਾ ਹਾਰਦੇ, ਪਰ ਕੱਲੀਆਂ ਟਾਈਲਾਂ ਲਾ ਕੇ ਆਪਾਂ ਕਹਿ ਦਈਏ ਮੈਂ ਬਹੁਤ ਡਿਵੈਲਪਮੈਂਟ ਕਰਾਈ, ਉਹਨੂੰ ਮੈਂ ਡਿਵੈਲਪਮੈਂਟ ਨਹੀਂ ਸਮਝਦਾ।
ਸ਼ੁਕਰੀਆ। ਇਹ ਸਨ Talbir Singh Gill ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਜੋ ਪਿਛਲੇ ਸਮੇਂ 'ਚ ਵਾਦ ਵਿਵਾਦ ਹੋਇਆ ਤਾਂ ਉਸ ਦੇ ਵਿੱਚ ਆਪਣਾ ਸਪਸ਼ਟੀਕਰਨ ਵੀ ਦਿੰਦੇ ਨਜ਼ਰ ਆ ਰਹੇ। ਨਾਲ ਹੀ ਨਾਲ Anil Joshi ਹੋਰਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਜੋ ਵਿਕਾਸ ਦਾ ਉਹਨਾਂ ਦਾ ਏਜੰਡਾ ਹੈ ਉਹ ਜ਼ਮੀਨ ਤੇ ਨਜ਼ਰ ਨਹੀਂ ਆਉਂਦਾ। ਤਾਂ ਕੁੱਲ ਮਿਲਾ ਕੇ ਟਾਈਲਾਂ ਦਾ ਮੁੱਦਾ ਇੱਕ ਵਾਰ ਫੇਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.